ਲਓ ਜੀ ਬਾਈ, ਪੂਰੀ ਕਿਆ ਬਕਸਾ ਹਿੱਲ ਗਿਆ ਤਾਂ
ਉਹ ਆਣਾ ਰਾਤ ਭਾਈ ਭਾ ਜਗਾੜੇ ਬਹੁਤ ਕੰਮ ਦਾ। ਆਪਾਂ ਤਾਂ ਗਲੀ ਗਲੀਆਂ ਕਢਾਉਂਦੇ ਮਰ ਜਾਂਦੇ ਮਗਰਾਂਡਾ ਚ ਨੂੰ ਬਿਲਡਿੰਗ ਨਾਲ।
ਬੰਦੂਕ ਜੀ ਜਗੇ ਡੈਕ ਐਡਾ ਕਾਤੇ ਆਉਂਦਾ, ਛੋਟਾ ਜਿਹਾ ਚਾਹੀਦਾ ਯਾਰ ਕੋਈ
ਛੋਟਾ ਵੀਰੇ ਫਿਰ ਬੇਟਾ ਨਹੀਂ ਚਲਾਉਣੀ ਉਹਨੇ।
ਕਾਤੇ।
ਇਹ ਸਪੀਕਰ ਚਲਾ ਦੂਏ ਲਾਉਣੇ ਪੈਣੇ ਆ।
ਭਾਈ ਯਾਰ ਛੇਤੀ ਦੇ ਕੇ ਲਾ ਦੋ ਯਾਰ, ਮਾਲਾ ਦੇ ਦੋ ਸੁਣਨਾ ਯਾਰ। ਪੁੱਠਾ ਕਰਤਾ ਤੂੰ ਤਾਂ ਇਹ
ਕਿਆ ਹੋ ਗਿਆ
ਇਹ ਪੁੱਠਾ ਕਰਤਾ ਯਾਰ।
ਥੱਲੇ ਲਾ ਤੇ ਖੜ ਗਿਆ।
ਓਏ ਆਏ ਨੂੰ ਲਾਉਣਾ ਤਾਂ
ਇਹ ਤਾਂ ਬਾਈ ਥੱਲੇ ਨੂੰ ਅਸੀਂ ਆਪ ਕਹਿ ਕੇ ਲਵਾਈ ਆ, ਇਹਦਾ ਉੱਪਰ ਨੂੰ ਕਹਿੰਦਾ ਕਹਿੰਦਾ ਉੱਪਰ ਨੂੰ ਲਾ ਬੇ
ਪੂਰੀ?
ਆ ਉੱਪਰ ਨੂੰ ਠੀਕ ਤਾਂ ਫਿਰ ਤਾਂ ਹੀ ਰੱਬ ਨੂੰ ਤਾਂ ਹੀ ਤਾਂ ਮੀਂਹ ਪੈਣਾ
ਪਤਲੀ ਬਣੀ।
ਤਾਂ ਹੀ ਮੀਂਹ ਨਹੀਂ ਪੈਂਦਾ।
ਤੇ ਗਲਤ ਹੀ ਕਰੀ ਯਾਰ, ਪੁੱਠਾ ਲਾ ਤਾ ਯਾਰ।
ਕਿਆ ਗੱਲ ਪੁੱਠਾ ਲਾਤਾ? ਲਓ ਜੀ ਬਾਈ, ਟੂਟਰਾਂ ਨੂੰ ਟਾਂਕੇ ਲਾਤੇ। ਟੂਟਰ
ਵੀਰੇ ਸਕੂਟਰ ਹੈ
ਆ ਸਪੀਕਰ ਹੈ, ਲੈ ਬੇਸਾਂ ਦੱਸਦਾ ਪੂਰੀ, ਇਹਨੂੰ ਦੇਖ ਲੈ, ਉਹ ਟੂਟਰ ਹੈ।
ਇਹ, ਬੇਸ ਆ ਵੀਰੇ। ਹਾਂ, ਉਹ ਨਹੀਂ, ਉਹ ਆ ਟਿਊਟਰ ਵੀਰੇ, ਉਹ ਟਿਊਟਰ ਹੈ।
ਲਓ ਜੀ ਬਾਈ, ਬਕਸੇ ਵਾਲਾ ਕੰਮ ਨਿਬੜ ਗਿਆ। ਬੈਕ ਸਾਈਡ ਤੇ ਲੁੱਕ ਚੈੱਕ ਕਰੋ, ਬਾਕੀ ਲਾਈਟਾਂ ਬਾਲ ਕੇ ਦਿਖਾਉਂਦੇ ਆ। ਲਓ ਜੀ ਬਾਈ, ਲੁੱਕ ਚੈੱਕ ਕਰੋ, ਲਾਈਟਾਂ ਲੱਗ ਗਈਆਂ। ਬਾਕੀ ਬਲਿੰਕਰ ਕੱਲ੍ਹ ਨੂੰ ਲੱਗਣੇ ਆ, ਐਂਡ ਗੱਲਬਾਤ। ਲਓ ਜੀ ਬਾਈ, ਪੇਟੀ ਕਸ ਹੋ ਗਈ।
ਪਈ ਆ ਲੱਭਦੇ ਲਵਾ ਦੇ ਅਸੀਂ ਆ ਕੇ
ਸੁੰਨੀ ਪਈ ਮਾਲਾ,
ਕਿਆ ਕਹਿਣਾ ਪੂਰੀ?
ਸਟੈਂਡ ਲਾ ਦੇ
ਘਾਟਾ ਪੈ ਗਿਆ ਬਾਈ ਮਾਲਾ ਚ, ਘਾਟਾ ਪੈ ਗਿਆ।
ਕਾਹਦੇ ਚਾਰ ਦਿਨ ਹੋ ਗਏ ਬਾਈ, ਭੇਜਦੇ ਨਹੀਂ ਹੈਗੇ।
ਆ ਮੂਹਰੇ ਨੂੰ ਕਰ ਜਾਣਾ ਇਹਨੇ ਆ ਦੇ ਗਿਆ ਉਹ ਸਟੈਂਡ ਤਾਂ ਨਹੀਂ ਗਿਰਦਾ, ਆ ਗਿਰ ਗਿਆ।
ਪੂਰੀ ਨਹੀਂ ਪਹੁੰਚੇ ਬਾਈ।
ਯਾਰ ਤੁਸੀਂ ਸਾਡਾ ਬੰਦਾ ਪੰਜ ਦਿਨ ਹੋ ਗਏ ਵੇਲੇ 'ਚ ਰੱਖੇ ਹੋਏ ਨੂੰ।
ਸਟੈਂਡ ਲਵਾਵਾਂ?
ਇਹ ਲੈ ਪਿੱਛੇ ਨੂੰ ਖਿੱਚ
ਚੱਲ।
ਮੱਕੀ ਲਿਆਂਦੀ ਆ, ਦਲੀਆ ਲਾ ਕੇ ਲੰਗਰ ਲਾਉਣਾ ਅੱਜ, ਮੀਂਹ ਪਵਾਉਣਾ ਅੱਜ। ਇਹਦਾ ਡੈਕ ਲੱਗਾ ਨਹੀਂ ਦੇਣਾ।
ਬਾਈ ਯਾਰ, ਛੇਤੀ ਦੇ ਕੇ ਲਾ ਦੋ ਯਾਰ, ਮਾਲਾ ਦੇ ਦੋ ਸੁਣਨਾ ਯਾਰ। ਪੁੱਠਾ ਕਰਤਾ ਤੂੰ ਤਾਂ ਇਹ
ਕਿਆ ਹੋ ਗਿਆ
ਇਹ ਪੁੱਠਾ ਕਰਤਾ ਯਾਰ।
ਥੱਲੇ ਲਾ ਤੇ ਖੜ ਗਿਆ।
ਓਏ ਆਏ ਨੂੰ ਲਾਉਣਾ ਤਾਂ
ਇਹ ਤਾਂ ਬਾਈ ਥੱਲੇ ਨੂੰ ਅਸੀਂ ਆਪ ਕਹਿ ਕੇ ਲਵਾਈ ਆ, ਇਹਦਾ ਉੱਪਰ ਨੂੰ ਕਹਿੰਦਾ ਕਹਿੰਦਾ ਉੱਪਰ ਨੂੰ ਲਾ ਬੇ
ਪੂਰੀ?
ਆ ਉੱਪਰ ਨੂੰ ਠੀਕ ਤਾਂ ਫਿਰ ਤਾਂ ਹੀ ਰੱਬ ਨੂੰ ਤਾਂ ਹੀ ਤਾਂ ਮੀਂਹ ਪੈਣਾ
ਪਤਲੀ ਬਣੀ।
ਤਾਂ ਹੀ ਮੀਂਹ ਨਹੀਂ ਪੈਂਦਾ।
ਤੇ ਗਲਤ ਹੀ ਕਰੀ ਯਾਰ, ਪੁੱਠਾ ਲਾ ਤਾ ਯਾਰ, ਕੰਮ ਖਰਾਬ ਕਰ
ਕਿਆ ਗੱਲ ਪੁੱਠਾ ਲਾਤਾ?
ਸਾਰਾ ਸਵਾਦ ਹੀ ਖਰਾਬ।
ਪੂਰੀ ਪਿੱਛੇ ਮੈਟੇ ਲਾਇਆ ਯਾਰ, ਦੇਖ ਲੈ
ਦੇਖ ਲੈ।
ਪਿੱਛੇ ਚਰੀ ਲਾਉਣੀ ਆ ਕਹਿੰਦਾ।
ਕੀ ਲਾਉਣੇ ਆ?
ਹਾਂ, ਲੋਕਾਂ ਦੇ ਘਰਾਂ ਦੇ
ਅੱਛਾ
ਬਾਜਰਾ ਲਾਉਣਾ।
ਕਾਫ ਹੋ ਗਿਆ ਪੂਰਾ।
ਹਾਂ,
ਆਹਾ ਵਧੀਆ।
ਜ਼ਿਆਦਾ ਨਾ ਆਈ ਮੈਂ ਜ਼ਿਆਦਾ ਕਹਿੰਦਾ ਨੌ ਵਜੇ ਭੈਣ ਤੇ ਇਹਨੂੰ ਪੁੱਠੇ ਡੰਡਾ ਲੈ ਕੇ ਵੀ ਕਿਹੜਾ ਡੈਕ ਲੱਗਿਆ
ਇੱਕ ਹੋਰ ਦਿਖਾ ਮਾਜਾ ਆਈਟਮ।
ਭਾਈ ਅਸਲ ਗੱਲ ਇਹ ਦੱਸਾਂ ਕਾਹਦੇ ਨਾਲ ਇਹਦਾ ਆ ਗਿਆ ਵਿਆਹ ਮੁੰਡੇ ਦਾ।
ਹੈ।
ਹੈਂ
ਹਾਂ, ਇਹਦਾ ਆ ਗਿਆ ਵਿਆਹ।
ਇਹ ਕੁਛ ਨਹੀਂ ਲਵਾ ਇਹਨੂੰ, ਉੱਧਰ ਤਾਂ ਫੋਟੋਆਂ ਆਉਂਦੀਆਂ ਇਹ ਕੁੜੀ ਵੱਲੋਂ ਵੀ ਆਹ ਆਹ ਪਾਸੇ ਆਏ ਬੇਸ ਆਏ ਆਏ ਉਹ
ਆ ਵੀ ਆਹ ਵੀ
ਲੈ ਗੱਲਾਂ ਸੁਣ ਲੈ
ਕੁੜੀ ਕਰਦੀ
ਕੁੜੀ ਕਰਦੀ ਚੰਡੀਗੜ੍ਹ ਦੀ ਆ,
ਬਾਈ, ਇਹ ਤਾਂ ਬਦਨਾਮ ਕਰਦੇ, ਕੁਛ ਨਹੀਂ ਆਇਆ ਤਾਂ ਨਹੀਂ।
ਚੰਡੀਗੜ੍ਹ ਦੀ ਆ, ਉਹ ਸ਼ੌਂਕੀ ਆ
ਚੰਡੀਗੜ੍ਹ ਦੀ ਆ। ਉਹਨੂੰ song ਅਗਲੀ ਦੇ ਚੱਕਵੇਂ ਹੀ ਆ,
ਤਾਂ ਹੀ ਕਹਿੰਦਾ ਇਹਦਾ।
ਉਹ ਇਸ ਟਾਈਮ ਛਾਈ ਵੀ ਆ ਹੁਣ ਉਹ ਉਹ
ਪੂਰੀ
ਹਾਂ,
ਕਰਦੇ ਆ
song ਚੱਕਵੇਂ ਆ ਉਹਦੇ।
ਤੇਰੇ ਵਾਲੀ ਪੇਟੀ ਜਿੱਡੀ ਕੀ ਇਹ ਜਿਹੜੀ ਤੇਰੇ ਪਰ ਲੱਗੀ ਵੀ ਆ, ਉੱਡੀ ਗਏ ਆ, ਹਾਈ ਸਾਈਜ਼ ਅੱਗੇ ਉਹ।
ਹੈ। ਆ ਉੱਡੀ ਮਗਰਾਂਡਾ ਦੇ ਵਿੱਚ ਆਉਂਦੀ ਆ, ਛੋਟਾ ਉਹਦੇ ਨਾਲੋਂ ਇਹ।
ਉਹ ਆਏ ਨੂੰ ਲੰਬੀ ਆ।
ਮਣੀ ਟੇਪਰ ਲਿਆ ਰਹਿਣ ਦੇ ਗੁਣੀਆਂ। ਤੂੰ ਇੱਕ ਚੀਜ਼ ਮੰਗਾਇਆ ਕਰ।
ਹਾਂ,
ਭਾਈ ਯਾਰ ਕਾਲੂ ਫਿਰ ਲੰਗਰ ਲੰਗਰ ਹੁਣ
ਪਾਣੀ ਪੂਣੀ ਪਿਲਾਓ ਯਾਰ, ਅਸੀਂ ਬਹੁਤ ਦੂਰ ਤੇ ਆਏ।
ਪਾਣੀ ਜਮਾਂ ਹੀ ਜੱਗੇ ਠੰਡਾ,
ਠੰਡਾ ਮੰਗਾ ਤੂੰ, ਪਾਣੀ ਨਾਲ ਨੀ ਗੱਲ ਬਣਨੀ।
ਜਮਾਂ ਹੀ ਬਰਫੇ ਹੈ, ਪਤਾ ਨਹੀਂ ਕਿੱਥੇ ਲਿਆਉਂਦੇ।
ਉਹ ਪੂਰੀ ਕਹਿੰਦਾ ਪਾਣੀ ਪੀ ਲੋ, ਲੈ ਦੇਖੋ ਇੱਧਰ
ਆਹ ਲੱਗਣੇ ਪੂਰੀ ਟੇਪਰ ਮੂਰੇ।
ਆ ਦੇਖੋ ਚਿੜੀਆਂ ਦੇ ਆਂਡੇ ਦੇਣੇ।
ਇਹ ਇਹ ਪੁਰਾਣੇ ਬਕਸੇ ਬਾਈ, ਇਹ ਫੇਲ ਹੋਲੇ।
ਹਾਂ ਬੱਤੇ
ਉਹ ਪੇਂਟਰ ਨੂੰ ਵੀ ਮਿਲਿਆ, ਹਾਲ ਚਾਲ ਪੁੱਛਿਆ।
ਉਹ ਅੱਜ ਦਾ ਚਾਲ ਵੀ ਨਹੀਂ ਮਿਲੇ, ਮੋਰਿੰਡੇ ਤੱਕ ਦੇ ਕੇ ਆਏ।
ਪੇਂਟਰ ਜਰਾ ਲੱਗਿਆ ਹੋਇਆ ਨਾ ਫਾਰਮ ਮਾਰ
ਹੂੰ ਆਪਣੇ ਮੈਂ ਟਰਾਲਾ ਕਰਕੇ ਆਇਆ ਇਹ।
ਨਹੀਂ।
ਲਓ ਜੀ ਬਾਈ, ਪੇਪਰ ਦੀ ਵਾਰੀ ਆ ਗਈ।
ਨਹੀਂ ਕਹਿੰਦਾ ਉਹਨਾਂ ਦਾ ਢਿੱਲਾ ਲਾਤਾ, ਢਿੱਲਾ ਲਾਤਾ।
ਪੂਰੇ ਉਰੇ ਆਂਡੇ ਲੱਗਣੇ, ਛੋਟੇ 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 ਆਂਡੇ, ਮੁਰਗੀ ਦੇ ਆਂਡੇ ਮੁਰਗ ਬੱਚੇ ਰੱਖਣੇ।
ਹੈ ਮੁਰਗੀ ਦੇ ਯਾਰ ਆਪਣੇ ਹੈ ਤਾਂ ਲੋਟਾ ਮੈਨੂੰ ਉੱਪਰਲਾ ਦੇ ਦੇ, ਮੈਂ ਕਬੂਤਰਾਂ ਦੇ ਆਂਡੇ ਉਂਡੇ ਰੱਖ ਲਏ ਕਹਿੰਦਾ ਇਹਦੇ ਬਚੇ ਬਹੁਤ ਆ ਬਚੇ ਕੰਧ 'ਚ ਟੰਗੇ ਤੇ ਬਹੁਤ ਵਧੀਆ ਪਾਲਨੇ ਉਹਨਾਂ ਨੇ।
ਓਏ ਕਹਿਆ ਐ ਪੂਰੀ ਬਣਾ ਕੇ ਦੇ ਦੇਖੋ, ਇੱਕਣਾ ਹੀ ਚਾਹੀਦਾ ਕਬੂਤਰਾਂ ਨੂੰ
ਹਾਂ, ਇੱਕ ਨਹੀਂ ਚਾਹੀਦਾ ਕਬੂਤਰਾਂ ਨੂੰ ਕੰਧ 'ਚ ਫਿੱਟ ਕਰ ਲੈਣਾ ਆਪਾਂ ਨੇ।
ਬਣਾ ਕੇ ਦੇ ਦਈਏ ਤੈਨੂੰ ਦੋ ਤਿੰਨ ਇਹ ਤੇ
ਆ ਬਾਈ ਨੇ ਆ ਚੱਕੋ ਆਹੀ ਦੇ ਨੇ, ਕਹਿੰਦਾ ਮੈਂ ਤੈਨੂੰ ਖੋਲ ਕੇ
ਦੇ ਲੈ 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 ਲੈ, ਕੋਈ ਚੱਕਰ ਨਹੀਂ।
ਆ ਲੈ ਬਾਈ।
ਪੂਰੀ ਇੱਕ ਹੈ, ਇਹਨਾਂ ਦੇ ਮੂਹਰੇ ਖੂਹ ਵੀ ਰੱਖਿਆ ਹੋਇਆ, ਜੇ ਕੋਈ ਤੰਗ ਕਰਦਾ ਉਧਰ ਨੂੰ ਭੇਜ ਦਿੰਦੇ
ਹਾਂ ਯਾਰ, ਖਵਾਜਾ ਦਾ ਵਧੀਆ ਚੀਜ਼ ਆ ਖਵਾਜਾ।
ਹੈਂ। ਪਰ ਹੈ ਛੋਟੇ ਹੀ ਹੈ ਪੂਰੀ ਪੂਰੀ ਬਾਈ। ਕੱਲ ਦਾ ਮੀਂਹ ਪੈ ਗਿਆ ਨਾ ਥੋੜੀ ਉਰੇ, ਮਤਲਬ ਮੌਸਮ ਵਧੀਆ ਏ।
ਹਾਂ, ਪਾਣੀ
ਚਮਕੌਰ ਸਾਹਿਬ ਘੁੰਮੇ
ਯਾਰ ਸਾਰੇ ਪਾਸੇ ਪੈਣਾ ਚਾਹੀਦਾ ਮੀਂਹ।
ਨਾ? ਸ਼੍ਰੀ ਚੌਂਕ
ਜੇ ਹੁਣ ਆਪਾਂ ਕਹੀਏ ਵੀ ਆਪਣੇ ਪੈ ਜਾਵੇ ਸਾਰਾ, ਨਾ ਯਾਰ, ਸਾਰੇ ਇੱਕ ਬਰਾਬਰ ਆ।
ਸ਼੍ਰੀ ਚਮਕੌਰ ਸਾਹਿਬ ਘੁੰਮੇ।
ਹਾਂ, ਚਮਕੌਰ
ਤੇ ਮੀਂਹ ਤਾਂ ਬਾਈ ਸਭ ਪਾਸੇ ਹੀ ਪੈ ਗਿਆ, ਕੱਲ ਨਵੇਂ ਸ਼ਹਿਰ ਕੰਨੀ ਵੀ ਪੈ ਗਿਆ ਤੇ ਵਿੱਚ ਵਿੱਚ।
ਅੱਛਾ, ਅਸੀਂ Jagga boss ਕੋਲ ਗਏ ਤੇ ਮਿਲਿਆ ਤਾਂ ਨਹੀਂ ਹੈਗਾ, ਰੰਗ ਖਰਾਬ ਹੋ ਗਿਆ ਇਹਦਾ।
ਹਾਂ ਮਿਲਿਆ ਨਹੀਂ ਯਾਰ, ਬਿਮਾਰ ਤਾਂ ਵਿਚਾਰਾ। ਹਾਂ ਇਹ ਮੈਂ ਸਪਰੇਅ ਜੀ ਮਾਰਤੀ ਦੀ, ਪੇਂਟਰ ਕਹਿੰਦਾ ਜੇ ਕਰਾਉਣਾ ਕਰਾ ਲੈ, ਇਹ ਕਹਿੰਦਾ ਜੇ ਦੂਏ ਬੰਦੂਖਾਂ ਦੇ ਲਾਉਣੇ ਬੰਦੂਖਾਂ ਵੀ ਲਾ ਦੂਗਾ ਮੈਨੂੰ, ਕਹਿੰਦਾ ਕੋਈ ਚੱਕਰ ਨੀ।
ਇਹ ਕਾਹਦੇ ਹੋ ਗਿਆ? ਤੇਰੇ ਕੋਲ ਹੈਗੀ ਹੈ।
ਬਣਾ ਕੇ ਕਿਆ ਹੋ ਗਿਆ
ਇਹ ਲੰਬਾ ਬਹੁਤ ਆ ਮਨੇ,
ਹੈਂ
ਭੱਜ ਗਿਆ ਦੇਖ ਕੇ ਡਰ ਗਿਆ ਬਾਈ, ਐ ਕਰ ਦੂੰਗਾ
ਇੱਥੇ ਇੱਥੇ ਹੀ ਚਾਹੀਦਾ।
ਹੈਂ ਤੇ
ਐ ਕਰ ਦੂੰਗਾ।
ਖੋਲ ਖੋਲ ਕੇ ਦੇਖੀ ਜਾਂਦਾ।
ਹਣਾ ਆ ਮੌਕਾ ਕਿਹੜਾ ਮੁੜ ਕੇ
ਹਾਂ ਲੱਗਦੀ ਨਹੀਂ ਹੈਗੀ। ਤੇ ਉੱਥੇ ਮਿਣ ਕੇ ਬਣਾਇਆ, ਜੱਗੇ ਦਾ ਵੀ ਤਾਂ ਏਡਾ ਹੀ ਹੈ। ਉਹ ਜੱਗੇ ਕਿਹੜਾ ਲੰਬਾ ਜਿਹਾ ਉਹ ਵੀ ਤਾਂ ਏਡਾ ਹੀ ਹੈ। ਪੂਰੀ ਤੁਹਾਡੇ ਮਤਲਬ ਟਰੈਕਟਰ ਬਹੁਤ ਬਾਹਰ ਰਹਿਣਾ, ਤੇਰੇ ਤਾਂ ਇੰਨਾ ਕੁ ਚੱਲਣਾ। ਇੱਕ ਫੁੱਟ ਨਾ, ਇਹ ਦੋ ਹੋਊਗਾ,
ਪੇਜ ਗਿਰ ਗਿਆ ਮਨੇ ਥੱਲੇ।
ਇਹ ਦੋ ਆ।
ਇਹ ਦੋ ਹੈ, ਇੱਕ ਚੱਲਣਾ। ਉਹ ਬਾਈ ਨੇ ਕਿਹਾ
ਜੇ ਇੱਕ ਲਾ ਲਿਆ ਫਿਰ ਸਾਲੀ ਜੇ ਕੱਲੂ ਕਿਤੇ ਸ਼ੋ ਹੜੰਬੇ ਬੁਲਾਉਣਾ ਸਾਲਾ ਖੁੱਲਿਆ ਨਾਲ ਤਾਂ ਨੀ ਲੱਗੂਗੀ ਸ਼ੋ।
ਇੱਕ ਫੁੱਟ ਦੋ ਚਾਹੀਦਾ।
ਹਾਂ, ਡੇਢ ਤਾਂ ਚਾਹੀਦਾ ਹੀ ਆ ਫਿਰ
ਆਮਨੇ ਯਾਰ
ਹਾਂ
ਇੱਥੇ ਕਾ।
ਉਹ ਆਮਨੇ ਔਰ ਪੇਜ ਕਰਤਾ ਪੈਰ
ਹਾਂ
ਉਹਦੇ ਨਾਟਕ ਨੂੰ ਕਹਿੰਦਾ ਇਹ।
ਚ ਨੇ।
ਨਾ ਨਾ ਜੱਗੇ ਡੇਢ ਕੁ ਤਾਂ ਚਾਹੀਦਾ ਪੂਰੀ, ਇੱਕ ਤਾਂ ਛੋਟਾ ਏ, ਕਿਉਂਕਿ ਜਿੰਨਾ ਲੰਬਾ ਹੋਊਗਾ ਨਾ ਫਿਰ ਵਜਨ ਜ਼ਿਆਦਾ ਖੜਾ ਹੋਣ ਤੇ ਇੰਨਾ ਕੁ ਲਵਾ ਲਈ।
ਡੇਢ ਕੁ ਚਾਹੀਦਾ। ਖੜਾ ਤਾਂ ਭਲਾ ਕਿਆ ਹੋਣਾ ਉਹਨੇ, ਡੇਢ ਕੁ ਚਾਹੀਦਾ।
ਹੂੰ ਉਹਦਾ ਪਹਿਲੇ ਹੀ ਬਹੁਤ ਭਾਰਾ ਹੈ।
ਹੋਰ ਤਾਂ ਕੋਸੇ ਦਾ ਨਹੀਂ ਹੈਗਾ, ਭਲਾ ਇੰਨਾ ਕੁ ਲਵਾ
ਬਾਈ
ਹੂੰ
ਲਾ ਉਹ।
ਇਹ ਕਹਿੰਦਾ ਜਿਹਦਾ ਠੰਡਾ ਪਾਉਣਾ ਠੀਕ ਹੈ, ਨਹੀਂ ਪੈਂਚਰ ਵਾਲਾ ਦਾ ਕਮਿਸ਼ਨ ਹੈਗਾ, ਕਹਿੰਦਾ ਮੇਰਾ ਬੋਤਲ ਜਿੰਨਾ ਕਿ ਕਹਿੰਦਾ ਮੈਂ ਨਾਟਕ ਕਰ ਦੇਣਾ।
ਬਸ ਠੀਕ ਹੈ। ਡੇਢ ਪੂਰੀ ਡੇਢ ਕੁ ਚਾਹੀਦਾ, ਜ਼ਿਆਦਾ ਛੋਟਾ ਵੀ ਚੰਗਾ।
ਹਾਂ, ਡੇਢ ਦਾ ਜੈਲੀ ਵਾਲੇ ਨੂੰ ਬਹੁਤ ਵਧੀਆ ਲੱਗਿਆ।
ਉਹ ਚੀਜ਼ ਆ ਫੁੱਟ ਦੇਖ, ਉਹ ਫੁੱਟ ਦਾ ਏ, ਉਹ ਚੀਜ਼ ਨਹੀਂ ਲਾਉਣੀ।
ਹਾਂ, ਉਹ ਫੁੱਟ ਉਹ ਤਾਂ ਜਮਾਂ ਹੀ ਛੋਟਾ।
ਲਓ ਜੀ ਬਾਈ ਪੂਰੀ ਕਿਆ ਬਕਸਾ ਹਿੱਲ ਗਿਆ ਤਾਂ
ਉਹ ਆ ਆ ਤਾਂ ਭਾਈ ਭਾ ਜਗਾੜੇ ਬਹੁਤ ਕੰਮ ਦਾ। ਆਪਾਂ ਤਾਂ ਗਲੀ ਗਲੀਆਂ ਕਢਾਉਂਦੇ ਮਰ ਜਾਂਦੇ ਮਗਰਾਂਡਾ ਚ ਨੂੰ ਵੈਲਡਿੰਗ ਨਾਲ।
ਬੰਦੂਕ ਜੀ। ਜਗੇ ਡੈਕ ਐਡਾ ਕਾਤੇ ਆਉਂਦਾ, ਛੋਟਾ ਜਿਹਾ ਚਾਹੀਦਾ ਯਾਰ ਕੋਈ
ਛੋਟਾ ਵੀਰੇ, ਫਿਰ ਗੇਟਾਂ ਨਹੀਂ ਬੁਲਾਉਣੀਆਂ ਨੇ।
ਕਾਤੇ
ਇਹ ਸਪੀਕਰ ਇਹ ਦੂਏ ਲਾਉਣੇ ਪੈਣੇ ਆ ਪੰਜ ਇੰਚ ਸਪੀਕਰ ਥੱਲੇ।
ਪੂਰੀ ਸਵਾਲ ਸਾਰੇ ਕੰਮ ਆਉਣੇ ਵਾਲਾ ਕਿ ਲੋਹੇ ਦਾ ਮੇਰੇ।
ਅੱਗੇ ਬਾਅਦ ਹੁਣ ਟੈਕ ਵਧੀਆ ਵਧੀਆ ਕੰਮ ਆਉਣਾ ਮੁੜ ਕੇ, ਇੱਕ ਵਾਰੀ ਲਾਇਆ ਉਹਨੇ ਨੇ।
ਕਿਆ ਕਿਆ ਕਹਿੰਦਾ?
ਕੁਛ ਨਹੀਂ, ਸਾਡੀ ਗੁਪਤੀ ਗੱਲ ਆ।
ਪਰ ਆਏ ਆ ਦੇਖ ਲੈ, ਕਹਿੰਦਾ ਜਿਹੜੀ ਪੇਟੀ ਕਸੀ ਆ ਜੱਗੇ, ਇਹ ਮਤਲਬ ਪੂਰੀ ਫਿਟਿੰਗ ਵਾਲੀ ਆਏ ਜਿੱਕਣ ਜੱਗੇ ਆਪਣੀ ਧੱਕੇ ਤੇ ਕਸੀ ਤੇ ਉਹ ਕੰਮ ਨਹੀਂ ਹੋਇਆ, ਵਿੱਚ ਪੱਤੀਆਂ ਬਾਤੀਆਂ ਦੇਖਤਾ ਪੂਰੀ ਠੀਕ ਹੈ।
ਹਾਂ,
ਲਓ ਜੀ ਬਾਈ ਟੂਟਰਾਂ ਨੂੰ ਟਾਂਕੇ ਲਾਤੇ। ਟੂਟਰ
ਇੱਕ
ਆਹ ਸਪੀਕਰ ਹੈ।
ਇਹ ਬੇਸ ਆ ਵੀਰੇ।
ਲੈ ਬੇਸਾਂ ਦੱਸਦਾ ਪੂਰੀ, ਇਹਨੂੰ ਦੇਖ ਲੈ।
ਹਾਂ, ਉਹ ਡੀ ਉਹ ਟਿਊਟਰ ਵੀਰੇ, ਉਹ ਟਿਊਟਰ ਹੈ।
ਉਹ ਟੂਟਰ ਹੈ,
ਹੂੰ, ਛਣਕਾਰ ਬਹੁਤ ਆ ਵੀਰੇ ਇਹਨਾਂ ਦਾ।
ਉਹ ਸਪੀਕਰ ਆ ਬਾਰਾਂ ਇੰਚੀ,
ਸ਼ਣਗਾਰ ਬਹੁਤ ਹੈ।
ਉਹ ਬਾਰਾਂ ਇੰਚੀ ਸਪੀਕਰ ਆ।
ਅੱਛਾ ਇਹ ਇਹ ਬੇਸਾਂ ਹੈ, ਬੱਲੇ।
ਆ ਦੇਖਣਾ
ਆਹਾ
ਇਹ ਝਾਂਜਰਾਂ ਹੈ, ਇਹ ਝਾਂਜਰਾਂ ਇਹ ਬਾਈ ਇੰਚੀ ਦੇ ਥਾਂ ਹੈ।
ਇਹ ਅਠਾਰਾਂ ਇੰਚੀ ਹੈ, ਇਹ ਚ ਬਾਈ ਇੰਚੀ ਦੇ ਸਟਾਰਟ ਹੈ ਪੂਰੀ। ਤੂੰ ਕਿਆ ਕਹਿੰਦਾ ਤਾਂ ਆਹ ਚੀਜ਼ ਵਧੀਆ।
ਕਹਿੰਦਾ ਚੀਜ਼ ਵਧੀਆ,
ਹਾਂ ਹਾਂ
ਇਹ ਤਾਂ ਸਾਲੀ ਚਾਹੀਦੀ ਹੈ।
ਹਾਂ, ਆ ਪੁੱਠੀ ਚੱਲਦੀ, ਇਹਨੂੰ ਦੱਬ ਤੇ ਸਿੱਧੀ ਹੋ ਜਾਣਾ।
ਹਾਂ ਹਨਾ। ਅੱਛਾ, ਇਹਦੇ ਨਾਲ
ਹੂੰ, ਦੂਜੀ ਸਾਈਡ ਤੇ ਕਰਦੇ ਇੱਧਰ ਨੂੰ ਹੁਣ।
ਉਹਨੇ ਸੱਚੀ ਦੱਸੀ, ਤਿੰਨ ਤਿੰਨ ਚਾਰ ਦਿਨ ਹੋ ਗਏ, ਨੀਂਦ ਵਧੀਆ ਆ ਗਈ ਸੀ ਕਿ ਨਹੀਂ?
ਹਾਂਜੀ,
ਜਮਾਂ ਹੀ ਜਮਾਂ ਹੀ
ਨੀਂਦ ਆਈ ਨਹੀਂ ਯਾਰ।
ਹਨਾ?
ਬਾਈ ਇਹ ਨਹੀਂ ਸੌਂਦਾ, ਕੱਲ ਕਹਿੰਦਾ ਛੇਤੀ ਚੱਲੋ ਕਹਿੰਦਾ।
ਹਾਂ
ਟਰੈਕਟਰ ਦਿਖੀ ਜਾਂਦਾ।
ਸੁਪਨੇ ਚ ਵੀ ਕਹੀ ਜਾਂਦਾ, ਉਹ ਲਾ ਦੇ ਯਾਰ ਬੇਸਾਂ ਤਾਂ ਨਹੀਂ।
ਹੈਲੋ,
ਲਓ ਜੀ ਬਾਈ, ਸਪੀਕਰ ਫਿੱਟ ਹੋ ਰਹੇ ਆ, ਬੇਸਾਂ ਹੇਠਾਂ ਲੱਗ ਗਈਆਂ। ਹੁਣ ਆ ਗਈ ਟੂਟਰਾਂ ਦੀ ਵਾਰੀ। ਛੋਟੇ
ਗਰਮੀ ਬਹੁਤ ਆ।
ਗਰਮੀ ਆ ਗਈ ਬਾਈ, ਦੋ ਦਿਨ ਹੋ ਗਏ ਬਚਾਅ ਰਿਹਾ ਏ। ਜਿੱਦਣ ਮੇਰੇ ਟਰੈਕਟਰ ਦਾ ਕੰਮ ਸ਼ੁਰੂ ਹੋਇਆ ਉਦਣ ਧੁੱਪ ਆ ਗਈ ਕਿ ਨਹੀਂ? ਕੱਲ ਠੀਕ ਤਾਂ ਮੌਸਮ।
ਕੱਲ ਯਾਰ ਵਧੀਆ ਮੀਂਹ ਪੈ ਗਿਆ।
ਹੂੰ
ਆਓ ਟੈਨਸ਼ਨਾਂ ਚ ਪਈਆਂ ਨੇ ਸਰਕਾਰਾਂ, ਖਬਰਾਂ ਨਾ ਭਰੀਆਂ ਨੇ ਅਖਬਾਰਾਂ। ਆਓ ਤੇ ਕੁੱਟਲਿਆਂ ਦੀ ਹੁਣ ਖੈਰ ਨਹੀਂ, ਬੰਬੇ ਦੀਆਂ ਸੜਕਾਂ ਤੇ ਨਾਲ ਯਾਰ।
ਲਓ ਜੀ ਬਾਈ, ਰੋਡੀ ਪਹੁੰਚ ਗਿਆ ਡੈਕ ਕੋਲ। ਹਾਂ ਹੈਂ,
ਬਹੁਤ ਵਧੀਆ ਲੱਗਦਾ ਯਾਰ, ਜੱਜ ਦਾ ਟਰੈਕਟਰ ਯਾਰ ਘੈਂਟ ਲੱਗਦਾ।
ਡੈਕ ਜੱਚਦਾ? ਤੂੰ ਐਂ ਦੱਸ ਵੀ ਵੱਜਦਾ ਵੀ ਆ ਜੱਚਣੇ ਤੇ ਗੱਲ
ਲੈ ਮੈਂ ਕਹਿੰਦਾ ਬੇਲੇ ਸੁਣ ਜਣੀ ਆਵਾਜ਼ ਬੇਸ ਹੀ ਬਹੁਤ ਆ।
ਕਾਹਦੇ ਬੇਸ ਵਧੀਆ ਨਹੀਂ? ਰੋਡੀ ਐਂ ਵਧੀਆ ਲੱਗਦੀ ਹੇਠਾਂ ਨੂੰ।
ਆ ਜਾ ਆ ਜਾ ਜਾਂਦੇ ਸੀ ਇਹਦੇ ਆਲੇ ਇਹ।
ਇਹ ਜੱਚਦੀ ਹੈ ਜੇ ਇਹਦੇ ਪਰ ਲਾਈਟਾਂ ਲਾ ਕੇ ਡਿਜ਼ਾਈਨ ਪੈਣੇ, ਦੇਖ ਲੈ ਫਿਰ।
ਹਾਂ ਤਾਂ ਹੁਣੇ ਸਿੰਪਲੇ ਜੱਜ ਦਾ ਜਾਂ ਲਾਈਟਾਂ ਲੂਟਾਂ ਲੱਗਣੀਆਂ ਇਹਦੇ ਉੱਪਰ।
ਨਹੀਂ ਵੱਜਦਾ ਵੀ ਹੈਗਾ।
ਬਚਦਾ ਹੈਗਾ ਬਾਈ, ਜਾਨ ਵੀ ਹੈਗੀ।
ਹਾਂ ਜਾਨ ਹੈਗੀ। ਡੈਕ ਵੀ ਦੇਖ ਜਾ ਕੇ ਕਿੱਡਾ ਬੜਾ,
ਡੈਕ ਤਾਂ ਬਹੁਤ ਬੜਾ ਮੈਂ ਦੇਖ ਲਿਆ।
ਵੱਜਣਾ ਵੀ ਤਾਂ ਹੀ। ਹਾਂ ਕੱਦ ਦਾ ਦੇਖ ਲਾ ਉਹਦਾ ਕਿੱਥੇ ਤੇ ਕਿੱਥੇ ਤੱਕ ਪਿਆ।
ਲੈ
ਹਾਂ
ਇਹਦਾ ਖਾਸਾ ਬੜਾ ਜੁਗਾੜ
ਹਾਂ
ਉਹ ਵਧੀਆ ਸਾਈਡ ਤੋਂ ਬਣਾ ਦਿੱਤਾ। ਆ ਆ ਵੀ ਖਾਸਾ ਬੜਾ ਜੁਗਾੜ ਇਹਦੇ ਕਰਕੇ ਵੀ ਉਹ ਵੀ ਉਹ
ਹਾਂ, ਤਾਂ ਆਹੀ ਤਾਂ ਹੈਗਾ, ਇਹਦੇ ਕਰਕੇ ਤਾਂ ਵੱਜਦਾ। ਕਹਿੰਦਾ ਖਾਸਾ ਹੈ ਬੜਾ ਜਗਾੜ, ਆਹੀ ਤਾਂ ਚੀਜ਼ ਹੈ ਇਹਦੀ ਮੇਨ।
ਤੇ ਛੋਟਾ ਜਿਹਾ ਹੋਵੇ ਫੇਰ।
ਫੇਰ ਨਹੀਂ ਵੱਜਦਾ ਹੈਗਾ, ਇਹੀ ਚੀਜ਼ ਹੈ।
ਅੱਛਾ, ਫੇਰ ਘੱਟ ਵੱਟਦਾ। ਅੱਛਾ ਠੀਕ ਆ, ਘੈਂਟ ਲੱਗਦਾ ਇਹ।
ਬਾਕੀ ਬਾਈ ਟੇਪਰਾਂ ਟੁੱਪਰਾਂ ਹੀ ਬਣਦੀ ਅੰਦਰ
ਆਮਨੇ ਉਰੇ ਨੂੰ
ਜਿਹੜੇ ਡਿਜ਼ਾਈਨ ਜੇ ਬਣੇ। ਹਾਂ ਨਹੀਂ ਆ ਡਿਜ਼ਾਈਨ, ਬਾਕੀ ਆ ਡਿਜ਼ਾਈਨ ਡਿਜ਼ਾਈਨ ਤੇ ਬਾਈ ਬਣਦੇ ਆ।
ਖਾਸੀ ਮਿਹਨਤ ਆ ਜਾਂਦੀ ਹੈ
ਬਹੁਤ।
ਲਾਈਟਾਂ ਲੂਟਾਂ ਲਾਉਣ ਲੱਗੇ ਬਾਈ, ਬਹੁਤ ਮਿਹਨਤ ਆ ਜਾਂਦੀ ਹੈ। ਪਹਿਲਾਂ ਕੱਪੜਾ ਲਾਉਣਾ ਪੈਂਦਾ ਏ। ਬਾਕੀ ਉਹ ਬੰਦੇ ਦੀ ਬਾਈ ਮੇਰੇ ਕੇ ਸ਼ਰਤ ਲੱਗੀ ਵੀ ਆ, ਕਹਿੰਦਾ ਵੀ ਬਕਸਾ ਤਿਆਰ ਤੈਨੂੰ ਕਰਕੇ ਦਿਖਾਉਣਾ ਏ, ਕਹਿੰਦਾ ਫੋਟੋ ਭੇਜ ਦੂਗਾ। ਹੁਣ ਮੈਂ ਲਾਈਵ ਦੇਖਣ ਆ ਗਿਆ। ਪੇਟੀ ਤਿਆਰ ਕਰਕੇ ਕੱਪੜਾ ਲਾ ਕੇ ਫਾਈਨਲ ਹੋ ਚੱਲਿਆ।
ਪੰਦਰਾਂ ਵੀਹ ਮਿੰਟ ਦਾ ਕੰਮ ਆ।
ਪੰਦਰਾਂ ਵੀਹ ਮਿੰਟ ਦਾ ਕੰਮ ਹੈ। ਟੇਪਰ ਹੋ ਗਈ।
ਪੇਪਰ ਉਹ ਪਈ ਆ ਬਾਹਰ,
ਅੱਛਾ, ਉਹ ਰਹਿੰਦੀ ਹਲੇ।
ਕੱਪੜਾ ਹੀ ਰਹਿੰਦਾ ਉਹ ਵੀ।
ਬਸ ਠੀਕ ਹੈ।
ਨਾ।
ਹੈਂ। ਲਓ ਜੀ ਬਾਈ, ਅੱਠ ਵਜੇ ਦਾ ਟਾਈਮ ਹੋ ਗਿਆ। ਕਹਿੰਦੇ ਰਾਤ ਨੂੰ ਵੀ ਕੰਮ ਚੱਲਦਾ ਏ, ਕੰਮ ਇੰਨਾ ਵੀ ਪੈਂਡਿੰਗ ਚ। ਹਾਂ ਰੋਡੀ,
ਠੀਕ ਹੈ, ਚੱਲਦਾ ਰਾਤ ਨੂੰ ਕੰਮ ਚੱਲਣਾ ਚਾਹੀਦਾ।
ਚੱਲਣਾ ਚਾਹੀਦਾ ਰਾਤ ਨੂੰ ਕੰਮ। ਲਓ ਜੀ ਬਾਈ, ਫੈਂਟਾ ਪੀ ਕੇ, ਫੈਂਟਾ ਪੀ ਕੇ
ਉਹ ਤਾਰਾਂ ਇੱਥੇ ਨੂੰ ਕੱਢਣੀਆਂ ਫੜੀ ਵੀਰੇ ਯਾਰ, ਫਰੇਮ ਬਣੀ
ਰੋਡੀ ਫਰੇਮ ਲਵਾਉਣ ਲੱਗਿਆ ਬਾਈ। ਰੋਡੀ ਕਹਿੰਦਾ ਮੈਂ ਅੱਜ ਕੰਮ ਖਾਸਾ ਕਰਾਇਆ ਹੁਣ ਤੁਹਾਡੇ ਕੋਲ।
ਹਾਂਜੀ, ਸਰਾਖ ਨੂੰ ਕੱਢਣੀਆਂ ਤਾਰਾਂ।
ਹਾਂ ਹਾਂ।
ਹੂੰ ਬੈਕ ਸਾਈਡ ਦਾ ਡਿਜ਼ਾਈਨ ਆ ਬਾਈ,
ਉਹ ਲੱਗਦਾ ਵੀ ਦੱਬਦਾ।
ਆ ਸਾਈਡ ਵਾਲੇ।
ਤਾਰਾਂ ਚ ਰੱਖ ਲੈਣੀ ਥੋੜੇ ਥੋੜੇ ਅੱਧੀ ਲੰਘਾ ਦੀ ਤਾਰਾਂ ਕੋਈ ਨਹੀਂ, ਇੱਥੇ ਤੱਕ ਤਾਂ ਜਾਣਾ ਆਪਾਂ ਨੇ।
ਪੰਜਾਬ ਦੇ ਦਿਮਾਗ
ਮੈਂ ਕਿਆ ਲੈਣਾ ਆਇਆ ਤੈਨੂੰ?
ਆਈ ਮੜੀ ਲਾਈ ਜੀ ਜੇ ਦੇਖਦੇ ਆ ਕਿੱਥੋਂ ਉੱਪਰ ਥੱਲੇ ਹੋ ਜਾਂਦੇ।
ਸਿੱਟ ਕੇ ਅੰਦਰ ਬਿੱਟ ਮਾਰ ਲਿਆ।
ਉਹ ਪਿਆ ਸਾਰਾ ਸਮਾਨ ਪਿਆ।
ਠੰਡੇ ਦੀ ਤੈਨੂੰ ਬੜੀ ਟੈਨਸ਼ਨ ਪੈ ਗਈ ਸਾਲੀ।
ਲਓ ਜੀ ਬਾਈ, ਬਕਸੇ ਵਾਲਾ ਕੰਮ ਨਿਬੜ ਗਿਆ। ਬੈਕ ਸਾਈਡ ਤੇ ਲੁੱਕ ਚੈੱਕ ਕਰੋ, ਬਾਕੀ ਲਾਈਟਾਂ ਬਾਲ ਕੇ ਦਿਖਾਉਂਦੇ ਆ। ਲਓ ਜੀ ਬਾਈ, ਲਾਈਟਾਂ ਕਰੋ ਚੈੱਕ, ਬਾਕੀ ਬਲਿੰਕਰ ਲੱਗਣੇ ਹਲੇ, ਕਰੋ ਚੈੱਕ ਲੁੱਕ।
ਚੱਲ ਠੀਕ ਹੈ।
ਲਓ ਜੀ ਬਾਈ, ਰੇਹ ਬਾਰੇ ਸੋਚ ਰਹੇ ਤੇ ਵੀ ਰੇਹ ਪਾਉਣਾ ਹਲੇ। ਮੈਂ ਪੂਰੀ ਨੂੰ ਕਹਿੰਦਾ ਹੀ ਤਾਂ ਵੀ ਥੈਲੇ ਰੇਹ ਦੇ ਲੈ ਕੇ ਆਉਣੇ ਜਾ ਕੇ। ਕਿਆ ਹੋ ਗਿਆ
ਲੈ ਤੂੰ ਤਾਂ ਉੱਠਿਆ ਅੱਠ ਵਜੇ ਜਾਂਦਾ, ਉਹਨਾਂ ਨੇ ਨਿਬੇੜ ਵੀ ਦਿੱਤਾ, ਦੇਖ ਲੈ।
ਯਾਰ? ਤੂੰ ਤਾਂ ਰੇਹ ਪਾ ਵੀ ਦਿੱਤਾ ਪੂਰੀ, ਜੇ ਲਿਆਂਦਾ ਕੰਮ ਖਰਾਬ ਹੋ ਜਾਣਾ।
ਹਾਂ ਲੈ ਆਪਾਂ ਨੇ ਫੇਰ ਪਾ ਦੇਣਾ ਤੇ ਇੱਕ ਸਾਲਾ ਚੱਲਣਾ ਦੇ।
ਨਹੀਂ ਨਹੀਂ, ਜ਼ਿਆਦਾ ਹੋ ਜਾਣਾ।
ਇੱਕ ਬੰਦੇ ਨੇ ਦਿਖਾਉਂਦੇ ਤੇ ਟੀਵੀ ਵਿੱਚ, ਉਹਨੇ ਪੰਜ ਥੈਲੇ ਪਾਤੇ ਕਿੱਲੇ ਦੇ, ਕਿੱਲੇ ਦੇ ਯੂਰੀਏ ਦੇ।
ਕਾਹਦੇ? ਡਾਏ ਦੇ? ਹਾਂ, ਯੂਰੀਏ ਦੇ।
ਹੁਣ ਕਹਿੰਦਾ ਬਾਈ ਇਹਨੂੰ ਉਹ ਲੱਗ ਗਿਆ, ਬਿਮਾਰੀ ਲੱਗ ਗਈ ਵੀ ਉਹਨੂੰ ਬਿਮਾਰੀ ਲੱਗਣੀ, ਪੰਜ ਥੈਲੇ ਦਾ ਭਰਾਵਾ ਤਾਂ ਯੂਰੀਏ ਦੇ ਪਾਤੇ।
ਬਿਮਾਰੀ।
ਹੁਣ ਜੇ ਤੇਰੇ ਪੰਜ ਥੈਲੇ ਲਾਤੇ ਤੂੰ ਮਰ ਜਾਣਾ ਹੋਈ ਨਾ
ਡਾਏ ਦਾ ਬਾਈ ਡੇਢ ਥੈਲਾ ਪੈ ਜਾਂਦਾ ਹੈ, ਡਾਏ ਦਾ ਡੇਢ ਪੈ ਜਾਂਦਾ, ਯੂਰੀਆ ਜ਼ਿਆਦਾ ਨਹੀਂ ਪੈਂਦਾ।
ਯੂਰੀਆ ਨੇ।
ਯੂਰੀਆ ਦਾ ਤਿੰਨ ਥੈਲੇ ਬਾਈ, ਤਿੰਨ ਵੀ ਜ਼ਿਆਦਾ ਹੀ ਆ।
ਇੱਕ ਹੋਰ ਆ ਨਾ, ਹੁਣ ਆਪਾਂ ਦੇਖ ਵਧੋ ਵਧੀਆ ਜੇ ਦੇਖਿਆ ਦੂਏ ਦੀ ਆਪਾਂ ਯਾਰ ਜੂਏ ਦੀ ਜੀਰੀ ਕਾਲੀ ਖੜੀ, ਆਪਣੀ ਸਾਲੀ ਪੀਲੀ ਖੜੀ ਆ।
ਹੂੰ ਰੰਗ ਨਹੀਂ ਮੈਚ ਕਰਦਾ, ਰੰਗ ਭਜਾਈ ਜਾਂਦੇ
ਡੱਕੇ ਡੱਕੇ ਗਿਣਾਉ।
ਪੂਰੀ। ਆਹ ਜੀਰੀ ਦੇ ਵਿਸ਼ੇਸ਼।
ਪਿਛਲੇ ਸਾਲ ਲਾਲਾ ਸਾਹਿਬ ਚੱਲ ਪਿਛਲੇ ਸਾਲ ਉਹ ਤੇ ਪਿਛਲੇ ਸਾਲ ਮੈਂ ਦੋ ਥੈਲੇ ਪਾਏ ਤੇ ਯੂਰੀਏ ਦੇ, ਕਣਕ 'ਚ ਵੀ ਦੋ, ਜੀਰੀ 'ਚ ਵੀ ਦੋ।
ਹੂੰ ਡਾਏ ਦੇ ਕਿ ਹਾਂ
ਅੱਜ ਹਾਂ ਯੂਰੀਏ ਦੇ, ਤੇ ਪਿਛਲੇ ਸਾਲ ਪਾਏ ਮੈਂ ਢਾਈ ਥੈਲੇ, ਉਹ ਸੁਪਰੀਮ ਤੇ ਇੱਕ ਸੌ ਦਸ, ਉਹਦੇ 'ਚ ਢਾਈ ਥੈਲੇ ਪੈ ਗਏ।
ਫਰਕ। ਹੂੰ ਹਾਂ
ਲੈ ਦੇ ਲਾਲਾ ਸਾਹਿਬ
ਆ ਦੇ ਲੈ ਹੁਣ ਤੂੰ ਪੂਰੀ।
ਵੀ ਤੇਰਾ ਇੱਕ ਥੈਲਾ ਪੈਣਾ ਇਹਨੂੰ।
ਹਾਂ, ਇਹ ਲਾਸਟ ਤੇ ਰਹਿੰਦਾ। ਇਹਦੇ ਦੇ ਲੈ ਵੀ ਛੇ ਛੇ ਡੱਕੇ ਹੋ ਗਏ।
ਹਾਂ
ਇਹ ਇੱਕ ਸੌ ਸਵਾ ਸਤਾਈ ਵੀ ਆ ਬਾਈ। ਕਹਿਣ ਦਾ ਭਾਵ ਇਹਦੇ ਕਿੰਨੇ ਡੱਕੇ ਹੋ ਗਏ? ਪੰਜ ਪੰਜ ਛੇ ਛੇ ਹੋ ਗਏ।
ਹੂੰ
ਪੂਰੀ ਡੈਕ ਠੀਕ ਹੈ, ਅੱਧਾ ਕੁ ਲੱਗ ਗਿਆ।
ਠੀਕ ਆ, ਰੌਣਕ ਤਾਂ ਲੱਗੂ ਸਾਰੀ ਰਸਤੇ ਮੈਂ।
ਫੁੱਲ ਬੂਟੀਆਂ ਪੈਂਦੀਆਂ। <laughs> ਬਕਸਾ ਕੰਪਲੀਟ ਹੋ ਗਿਆ ਬਾਈ ਪੂਰੀ।
ਉਹ ਨਿਕਲ
ਨਹੀਂ ਆਏ ਤੇ ਵਿਚਾਰੇ ਦਿਨ ਮਾ ਗੇੜਾ ਮਾਰ ਕੇ ਲੰਘ ਗਏ।
ਤੂੰ ਆਹ ਛੱਡ ਦੇ ਹੁਣ, ਬੋਲਟ ਚਲਾਏਗਾ ਸਾਲਾ, ਪਤਾ ਲੱਗ ਜਾਂਦਾ ਤੇਰਾ ਵੀ ਇੱਧਰ ਨੂੰ ਗਿਆ।
ਹੁਣ ਹੁਣ ਪੂਰੀ ਸੂਹ ਤਾਂ ਨਹੀਂ ਆਉਂਦੀ ਵੀ ਉਹ ਆਇਆ।
ਇਹਨੂੰ ਖੜਾ ਦੇ ਹੁਣ ਅੰਦਰ। ਹੁਣ ਤਾਂ ਸਭ ਪਤਾ ਹੀ ਨਹੀਂ ਲੱਗਦਾ। ਪਹਿਲਾਂ ਤਾਂ ਡੋਗ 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 ਹੁੰਦੀ, ਉਹ ਪਤਾ ਲੱਗ ਜਾਂਦਾ ਵੀ ਉਹ ਲੈ ਉਹ ਨਿਕਲਿਆ। ਇੱਕ ਉਹਦਾ ਸਲਾਂਸਰ ਵੱਢਿਆ ਉਹਦੇ ਵਿੱਚ ਤੇ
ਹੂੰ ਹੂੰ ਉਹਦੀ ਆਵਾਜ਼ ਵੀ ਲੱਗਦੀ ਪੂਰੀ, ਪਤਾ ਲੱਗ ਜਾਂਦਾ ਉਹਦਾ।
ਲੱਗਦੀ ਉਹਦੀ ਪਤਾ ਲੱਗ ਜਾਂਦਾ।
ਮੈਂ ਕਹਿੰਦਾ ਜਾਂ ਘਰ ਕੇ ਇੱਕ ਮਾਰਦਾ ਹੋਣਾ, ਜਰੇ ਆਵਾਜ਼ ਆਉਂਦੀ ਹੋਣੀ।
ਹਾਂ, ਉਹ ਮੋਟਰ ਇੱਕ ਤਾਂ ਪਿੱਛੇ ਜੇ ਤੂੰ ਇੱਥੇ ਭੌ ਵਾਲਾ ਫਿਰਦਾ ਤਾ ਇੱਥੇ ਆਪਣਾ, ਉਹ ਦੇ ਲੈ ਰੌਦਾ ਉੱਥੇ ਕਿੱਥੇ ਆ, ਉੱਥੇ ਹੀ ਪਹੁੰਚ ਗਈ।
ਹਾਂ, ਉੱਥੇ ਆਵਾਜ਼ ਪਹੁੰਚ ਗਈ।
ਫਿਰ ਤੂੰ ਆਏ ਗੇੜਾ ਕੱਢਿਆ, ਆਏ ਘੁੰਮ ਕੇ ਜੀਤਰਾਂ ਦੇ ਘਰ ਕਿਹਦੇ ਨੂੰ ਆਇਆ।
ਤੂੰ ਐਂ ਦੱਸ ਵੀ ਤੇਰੇ ਰੇ ਬੂਟੀ ਪੂਰੀ ਹੋ ਗਈ?
ਰਹਿੰਦਾ ਫਿਰ
ਹਲੇ ਰਹਿੰਦਾ ਖਰਾਕ ਕਰ ਪਾਉਣੀ।
ਬਾਅਦ ਦੇਖਦੇ ਇੱਕ ਅੱਧੇ ਦਿਨ ਚ ਪਾ ਦਾਂਗੇ।
ਬਸ ਨਿਬੜ ਨਿਬੇੜ ਗੇੜ ਜੇ ਕੰਮ ਹੈ ਪੂਰੀ।
ਮੇਰੇ ਤਾਂ ਗੇੜ ਚ ਹੀ ਆ।
ਪਾਣੀ ਹੁਣ ਠੀਕ ਹੈ? ਹੁਣ ਪੂਰਾ ਹੋ ਗਿਆ?
ਨਹੀਂ, ਪਾਣੀ ਨਹੀਂ ਪੂਰਾ ਪਿਆ।
ਹਾਂ, ਤਾਂ ਮੀਂਹ ਨਹੀਂ ਪੈ ਰਿਹਾ।
ਮੀਂਹ ਬਥੇਰਾ, ਲਾਈਟ ਬਥੇਰੀ ਆਉਂਦੀ ਆ। ਘੋੜਾ ਕੱਟਿਆ ਪਿਆ ਇੱਥੇ ਤੇ ਪਿੰਡ ਤੇ, ਪਤਾ ਨਹੀਂ ਉਹ ਲਾਈਨ ਪਰਲੀ ਚੱਲੀ ਨਹੀਂ, ਪਰਸੋਂ ਨੂੰ ਚੱਲੀ ਵੀ ਨਹੀਂ ਤਾਂ ਚੌਥੇ ਚੌਥੇ ਦੀ ਚੱਲੀ ਵੀ ਆ, ਚੌਥੇ ਦੀ ਚੱਲੀ ਵੀ ਆ।
ਉਹ ਕਿਆ ਚੱਕਰ ਆ? ਉਰੇ ਤਾਂ ਹੈਗੀ ਤੀ। ਅੱਛਾ, ਪਰਲੀ ਲਾਈਨ ਬੰਦ ਹੈ, ਪਰਲੀ ਲਾਈਨ ਬੰਦ ਹੈ, ਇੱਧਰ ਵਾਲੀ ਹੈਗੀ।
ਆਪਣੇ ਆਹੀ ਪੰਗਾ ਨਾ, ਆਪਣੇ ਸਾਲੇ ਨੇਰੀ ਕਰਕੇ ਬੂਟੇ ਫਸਦੇ ਆ।
ਬੂਟੇ ਕੰਮ ਖਰਾਬ ਕਰਦੇ ਆ।
ਜੇ ਹੁਣ ਕੱਲਾ ਕੱਲਾ ਜ਼ਿਮੀਦਾਰ ਸੋਚੇ ਵੀ ਹਾਂ ਮੇਰੇ ਕਿੱਲੇ ਦੇ ਬੂਟੇ ਆ, ਉਹ ਵਿੱਚ ਘੁੰਮ ਕੇ ਦੇਖ ਲੈ ਵੀ ਕੋਈ ਟਾਹਣੀ ਤਾਂ ਨਹੀਂ ਫਸੀ, ਜਿਹੜੀ ਮਾੜੀ ਮੋਟੀ ਫਸਣੇ ਵਾਲੀ ਨੂੰ ਵੱਢ ਦੇਵੇ, ਇੰਨੇ 'ਚ ਬਿਜਲੀ ਦਾ ਸੌਖਾ ਹੋ ਜਾਂਦਾ।
ਹੂੰ ਹੂੰ ਇਹ ਤਾਂ ਹੈ
ਤੇ ਨਹੀਂ ਹੁਣ ਕੋਈ ਅੱਜ ਕੱਲ੍ਹ ਜਾਂਦਾ ਨਹੀਂ ਨਾ ਕੋਈ। ਹੁਣ ਉਹ ਵੀ ਦੋ ਜਾਣੇ ਆ, ਇੱਕ ਇਹਦਾ ਐਕਸੀਡੈਂਟ ਹੋ ਗਿਆ, ਬਾਂਹ ਚਲਾਈ ਫਿਰਦਾ ਹੱਥ
ਪੂਰੀ। ਹੂੰ ਇੱਕ ਦੇਖਿਆ ਮੈਂ, ਉਹ ਵੀ ਖਾਸੇ ਬਕਸਿਆਂ ਨੂੰ ਫੱਟੇ ਫੁੱਟੇ ਜਿਹੇ ਕੱਟ ਕੇ ਲਾਉਣੇ ਪੈਂਦੇ ਆ।
ਬਕਸੇ ਨੂੰ। ਹਾਂ
ਮਿਹਨਤ ਬਹੁਤ ਹੈ। ਠੀਕ ਆ ਰਹੀਆਂ ਜੀ ਉਹਨਾਂ ਪਰ ਟੇਢੀਆਂ ਵਿੰਗੇ ਉਹ ਵੱਢੀ ਜਾਂਦੀਆਂ।
ਹੂੰ
ਤੇ ਇੱਕ ਦੇਖਿਆ ਹੁਣ ਸਾਰਾ ਮਸ਼ੀਨੀ ਕੰਮ ਆ ਗਿਆ, ਪੇਚਕਸ ਚਾਬੀ ਵਾਲਾ ਕੰਮ ਤਾਂ ਨਹੀਂ ਰਿਹਾ।
ਉਹ ਤਾਂ ਸਾਲਾ ਬਹੁਤ ਵਧੀਆ ਰਫਲ ਜੀ ਐ ਆਪਣਾ ਜਦੋਂ ਡਰਿੱਲ ਜੀ ਗਲੀ ਆ ਗਈ।
ਹੈਂ, ਉਹ ਅੱਗੇ ਵਾਲਾ ਕੰਮ ਤਾਂ ਨਹੀਂ ਰਿਹਾ ਵੀ ਪੇਚਕਸ ਕਸੋ, ਚਾਬੀਆਂ ਕਸੋ, ਗੋਠੀਆਂ ਪਾਨੇ ਆ
ਮੇਰੇ ਪਾ ਸਾਰੇ ਪੇਚਕਸ ਮੈਂ ਕੱਸਦਾ ਮਰ ਜਾਂਦਾ ਐ, ਉਹ ਸਲਿੱਪ ਕਰ ਲੈ ਜਾਂਦੇ ਸਾਲੇ।
ਉਹਦੇ ਗੱਲ
ਲੈ ਉਹਦੇ ਨਾਲ ਸਾਲਾ ਸਲਿੱਪ ਵੀ ਨਹੀਂ ਕਰਦਾ ਉਹ, ਨਾਲੇ ਵਜਨ ਆਏ ਜ਼ੋਰ ਨਾਲ ਦੱਬ ਹੁੰਦਾ।
ਕਾਸਲਾ ਢਿੱਲੀ ਕਰ ਲੈ।
ਹਾਂ, ਪੇਚਕਸ ਨਾਲ ਤਾਂ ਐਂ ਕਸਣਾ, ਜ਼ੋਰ ਵੀ ਨਹੀਂ ਵੱਜਣਾ ਉਹਦੇ 'ਤੇ।
ਹੂੰ ਫਰਕ ਤਾਂ ਹੈਗਾ ਉਸ ਚੀਜ਼ ਦਾ ਪੂਰੀ।
ਫਰਕ ਹੈਗਾ
ਉਰੇ ਬਾਈ ਸਪਰੇਅ ਕਰਨੇ ਤੇ ਰਹਿ ਗਈ ਤੀ। ਆ ਸਾਰੇ ਹੀ ਦੇਖ ਲਓ, ਸਪਰੇਅ ਖੜੀ ਹੈ ਕਰਦੀ ਉਰੇ।
ਸਾਰੇ ਐਂ ਹੇਠਾਂ ਦੇ ਐ ਟੇਢੀ ਕਰਕੇ ਨਲਾ ਦੇ ਇਹਨੂੰ ਉੱਪਰ ਨੂੰ। ਨਿਊਜ਼ਲ ਲਾਈ ਕੱਟ ਵਾਲੀ ਜਿਹੜੀ ਆਪਾਂ ਆਮ ਸਪਰੇਅ ਕਰਦੇ ਆਂ ਗੁੱਲੀ ਡੰਡੇ ਵਾਲੀ ਹੈ।
ਹੂੰ ਵਿੱਚ ਤਾਂ ਨਹੀਂ ਗਿਰੂਗੀ ਵਿੱਚ
ਲੈ ਸਵਾਲ ਹੀ ਨਹੀਂ ਪੈਦਾ ਹੁੰਦਾ।
ਬਾਈ। ਇਹ ਆਹ ਰਹਿ ਗਈ ਤੇ ਏਰੀਆ ਉਰੇ ਕਰਨੀ ਹੈ। ਹੁਣ ਸਪਰੇਅ ਚ ਜਾਨ ਨਹੀਂ ਰਹੀ ਅੱਗੇ ਮੰਗਣਾ।
ਮੈਂ ਦੇਖਿਆ ਯਾਰ ਉੱਥੇ ਤੇ ਲਿਆਂਦੀ, ਉਹ ਸਮਝ ਲੈ ਹੈ ਰਾਉਂਡ ਪੇ ਦਿੱਤੀ ਉਹਨੇ ਕਹਿ ਕੇ ਵੀ ਇਹ ਤਾਂ ਬਹੁਤ ਅਸਰ ਕਰਦੀ ਹੈ, ਪਰ ਹੈ ਉਹਦਾ ਝੱਟ ਪੱਟ ਵਾਲੀ ਕੰਮ।
ਜਿਹੜੀ ਅਸਲੀ ਰੌਂਡ ਆਪ ਪੂਰੀ ਕਰੀ ਉਹਦਾ ਦੱਸ ਤੂੰ ਰਿਜ਼ਲਟ।
ਲੈ ਉਹ ਭੈਣੀ ਕਰੀਏ ਦੇ ਲੈ, ਆ ਮਹੀਨੇ ਤੋਂ ਉੱਪਰ ਹੋ ਗਿਆ।
ਹਾਂ,
ਜਾ ਕੇ ਤੈਨੂੰ ਦਿਖਾ ਵੀ ਲਿਆਉਂਗਾ ਬਾਜਰੇ ਦੇ ਨਾਲ ਆ, ਡੱਕਾ ਵੀ ਨਹੀਂ ਹਰਾ ਹੋਇਆ, ਜਮਾਂ ਹੀ ਧਰਤੀ ਨੂੰ ਲੱਗਿਆ ਵਾ ਖੱਬਲ ਆ।
ਇੱਕ ਡੱਕਾ ਵੀ ਨਹੀਂ ਆਇਆ। ਹੂੰ
ਐਨੇ ਵੀ ਉਹਨੇ ਘੱਟੋ ਘੱਟ ਡੇਢ ਦੋ ਮਹੀਨੇ ਕੱਢਦਾ ਨੇ ਉਹਨੇ ਦੇ ਨਜ਼ਾਰਾ ਆ ਗਿਆ ਉਹਦਾ।
ਨਜ਼ਾਰਾ ਆ ਗਿਆ। ਉਹੀ ਜੀ ਚਾਹੀਦੀ ਹੈ।
ਉਹ ਪਿਓਰ ਚਾਹੀਦੀ ਆ।
ਹੂੰ ਪੂਰੀ ਨਿਬੜ ਗਿਆ ਸਾਡੇ ਵਾਲਾ। ਕਿੱਥੇ ਗਏ ਬੰਦੇ?
ਅੱਜ ਕੱਲ ਤਾਂ ਡੁਪਲੀਕੇਟ ਚੱਲਦਾ,
ਆ ਮੋਟਰ ਦੇ ਉੱਲੇ ਹੀ ਦਿਖੀ ਜਾਂਦੇ ਬਾਈ, ਦਿਖ ਨਹੀਂ ਰਹੇ ਘਰ ਦੇ। ਡੁਪਲੀਕੇਸੀ ਵਾਲਾ ਚੱਲ ਵੀ।
ਡੁਪਲੀਕੇਟ ਜ਼ਿਆਦਾ
ਹੂੰ ਦੇਖਣ ਨੂੰ ਕਹਿੰਦੇ ਬਾਈ ਰੀਜਨਲ ਇਹ ਆ, ਵਿੱਚ ਕੁਛ ਹੋਰ ਆ।
ਹਾਂ, ਜੇ round up by name round up ਉਹ ਮਿਲ ਜਾਵੇ ਫਿਰ ਉਹਦੇ ਵਰਗੀ ਰੀਸ ਨਹੀਂ। ਮੇਰੇ ਪਾਸ ਦੋ ਪੰਪਾਂ ਦੀ ਪਈ ਸੀ, ਇੱਕ ਪੰਪ ਦੀ ਮੋਟਰ ਪਰ ਲਾ ਤੇ ਦੀ, ਇੱਕ ਦੀ ਭੈਣੀ ਲਾ ਜਾਂਦੀ ਆ।
ਪੂਰੀ ਖਾਸਾ ਏਰੀਆ ਜਾਂ ਮੋਟਰ ਪਰ ਵੀ ਦਰਖਤਾਂ ਨਾਲ ਦੇਖ, ਪੂਰੇ ਤੇ ਦਿਖਦਾ ਏ।
ਸ਼ਾਬਾਸ਼ ਸ਼ਾਬਾਸ਼।
ਹੈਂ, ਦੂਰ ਤੇ ਸ਼ਾਮ ਬੈਠਣੇ ਨੂੰ ਮੌਜ ਹੈ।
ਹੂੰ ਬੈਠੇ ਨੇ ਬਹੁਤ।
ਹੂੰ, ਚਲੋ ਭਾਈ ਦੇਖਦੇ ਆ ਹੋਰ ਕੰਮ ਕਾਰ। ਡੈਕ ਵਾਲੇ ਪਾ ਵੀ ਜਾਣਾ, ਡਿਊਟੀ ਪੱਕੀ ਹੈ, ਸਾਜਰੇ ਜਾਣਾ ਪੈਂਦਾ ਏ। ਸਰਕਾਰੀ ਨੌਕਰੀ ਵਾਲਾ ਕੰਮ ਹੋ ਗਿਆ।
ਡੈਕ ਵਾਲੇ ਕੋ ਤਾਂ ਐਂ ਕਰਨਾ, ਉਹਨੇ ਆਪਣਾ ਕਰੀ ਜਾਣਾ।
ਨਹੀਂ ਫੇਰ ਵੀ ਕੋਲ ਜਾ ਕੇ ਮਾੜਾ ਮੋਟਾ ਜੇ ਕੋਈ ਡਿਜ਼ਾਈਨ ਇੱਧਰ ਉੱਧਰ ਕਰਨਾ ਫਿਰ ਕਿ ਨਹੀਂ?
ਅੱਛਾ, ਉਹ ਉਹਨੇ ਲੋਹੇ ਜਿਹੇ ਦਾ ਬਹੁਤ ਵਧੀਆ ਬਣਾਇਆ ਉਹਨੇ ਬਕਸਾ ਜਿਹਾ ਜਿਹੜਾ।
ਜੇ ਤਾਂ ਪੈ ਗਏ ਜਿਹਦੇ ਵਿੱਚ ਡੈਕ ਪਿਆ ਉਹ ਸੇਫ ਆ ਉਹਦੇ ਵਿੱਚ, ਨਾਲੇ ਮੀਂਹ ਕਣੀ ਤੇ ਨਾਲੇ ਜਿੰਦਾ ਲੱਗਦਾ ਹੋਵੇ,
ਹਾਂ, ਉਹਦੇ ਵਿੱਚ ਬਹੁਤ ਵਧੀਆ। ਨਾਲੇ ਧੋਣੇ ਨੂੰ ਥੋੜਾ ਜਿੱਕਣਾ ਮਰਜ਼ੀ ਧੋਈ ਚੱਲ, ਉਹ ਚੀਜ਼ ਚਾਹੀਦੀ ਆ।
ਉਹ ਚੀਜ਼ ਚਾਹੀਦੀ ਤੀ। ਹੂੰ ਉਹ ਪੂਰੀ ਜਿਹੜੇ ਬੜੇ
ਨਹੀਂ ਆਪਣਾ ਮੀਂਹ ਕਣੀ ਆ ਜਾਵੇ, ਸਾਲਾ ਲਿਫਾਫਾ ਲੱਭਣਾ ਪੈਂਦਾ।
ਹੂੰ ਇਹ ਤਾਂ ਹੈ।
ਹੂੰ, ਕੱਦੂ ਕਰਨਾ ਤਾਂ ਸਾਲਾ ਲਿਫਾਫਾ ਪਾਉਣਾ ਪੈਂਦਾ।
ਕੱਦੂ ਜਿਹੜਾ ਮੈਂ ਇੱਕ ਦੇਖਿਆ ਏ ਜਦ ਜਿਹੜੇ ਸੀਲਿੰਗ ਸੂਲਿੰਗ ਜੀ ਕਰੀ ਹੈ, ਜਿਹੜਾ ਆਪਾਂ ਪੇਪਰ ਬੱਟਾ ਪਲਾਉਣ ਵਾਲਾ ਲਿਆਉਂਦਾ ਉਹ ਲਪੇਟ ਲਵੇ ਛਤਰੀ ਪਰ, ਖਰਾਬ ਹੋਣ ਤੇ ਵਿੱਚੇ ਬਕਸੇ ਪਰ ਕਿ ਨਹੀਂ, ਉਹਦੇ ਬਾਅਦ ਮੈਂ ਕੰਮ ਸੈੱਟ ਹੈ।
ਹਾਂ ਹਾਂ, ਸਾਰਾ ਹੀ ਮਿਲ ਜਾਂਦਾ।
ਹੂੰ।